ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ ਜੀ ਸਭ?
ਸਭ ਵਧੀਆ ਜੀ।
ਠੀਕ ਠਾਕ?
ਹਾਂਜੀ, ਵਧੀਆ ਵਧੀਆ। ਚਲੋ। ਉਹ ਸੰਦੀਪ ਚੈਨਲ ਵੇਖਣ ਆ ਭੈਣਾਂ ਭਰਾਵਾਂ ਦਾ, ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕਿਹੜਾ ਪਿੰਡ ਬਾਈ ਜੀ ਆਪਣਾ?
ਮਾੜੀ ਬੁੱਚੀਆਂ ਜੀ।
ਮਾੜੀ ਬੁੱਚੀਆਂ।
ਹਾਂਜੀ।
ਜ਼ਿਲ੍ਹਾ ਗੁਰਦਾਸਪੁਰ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਨਾਮ ਤੁਹਾਡਾ ਜੀ?
ਨਿਸ਼ਾਨ ਸਿੰਘ।
ਫੋਨ ਨੰਬਰ?
94171।
ਹਾਂਜੀ।
53399।
ਇੱਕ ਵਾਰੀ ਫਿਰ ਬੋਲ ਦਿਓ ਜੀ।
94171। ਹਾਂਜੀ। 53399।
ਚਲੋ, ਦੱਸੋ ਜੀ ਫਿਰ। ਬਾਈ ਜੀ, ਸੂਈ ਆ ਇਹ?
ਇਹ ਸੂਈ, ਦੂਜਾ ਸੂਆ ਜੀ ਦਾ।
ਹਾਂਜੀ, ਹਾਂਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ ਨੂੰ?
ਸੂਈ ਦਾ ਬੱਚਾ ਜੇ 10 ਦਾ ਲਾ ਲਓ, 20 ਦਾ ਲਾ ਲਓ, ਮਹੀਨੇ ਦਾ ਲਾ ਲਓ।
ਬੱਚਾ ਹਨਾ ਜੀ?
ਇਹ ਬੱਚਾ ਜੀ।
ਠੀਕ ਆ। ਦੁੱਧ ਬਾਈ ਜੀ ਕਿੰਨਾ?
ਦੁੱਧ 12 ਕਿਲੋ ਪੱਕਾ ਐ ਵੇਲੇ ਜੀ।
12 ਕਿਲੋ ਪੱਕਾ ਦੁੱਧ ਤਿਆਰ ਆ।
ਹਾਂਜੀ, ਤਿਆਰ ਆ।
ਆ ਜਾਓ, ਆ ਜਾਓ।
ਠੰਡੀ ਸੀਲ ਵੱਛੀ ਹੈ।
ਆਨੇ ਫਰਕ ਕਹਿੰਦੇ ਕੋਈ ਲੱਗਦੀ ਆ?
ਹਾਂਜੀ।
ਅੱਖ ਦੇ ਫਰਕ ਆ?
ਨਹੀਂ, ਅੱਖਾਂ ਹੈ ਇੱਕੋ ਜਿਹੀਆਂ, ਵੇਖੋ ਕਿੱਡੀਆਂ ਕਿੱਡੀਆਂ ਮੋਟੀਆਂ ਅੱਖਾਂ।
ਹਾਂ, ਠੀਕ ਆ।
ਅੱਖ ਬੜੀ ਮੋਟੀ ਹੈ।
ਬਾਈ ਜੀ ਬੋਲੋ ਫਿਰ, ਬਿਲਕੁਲ ਜਾਇਜ਼ ਹੀ ਕੰਮ।
ਜਾਇਜ਼ ਹੀ ਹੈ ਜੀ।
ਹਾਂਜੀ।
45 ਪਾ ਦਈਏ?
ਕਰ ਦੋ ਮਾਨ ਜਿੰਨਾ ਹੁੰਦਾ, ਇੱਕੋ ਹੀ ਗੱਲ ਬਸ।
42 ਜੀ।
ਚਲੋ, ਜਾਣ ਕਰ ਦੇਗਾ।
ਬਾਕੀ ਛੋੜ ਛੱਪਾ ਕਰ ਦਾਂਗੇ। ਬਹੁਤ ਠੰਡੀ ਵੱਛੀ ਵੇਖੋ।
ਬਸ ਠੀਕ ਆ।
ਜੋ ਮਰਜ਼ੀ ਕਰੀ ਜਾਓ।
ਤੇ ਆਹ ਬਾਈ ਜੀ ਫਿਰ, ਇਹ ਗੱਭਣ ਆ?
ਇਹ ਸੂਈ ਹੈ ਜੀ, ਆਹ ਬੱਚਾ ਇਹਦਾ।
ਦੁੱਧ ਬਾਈ ਜੀ ਕਿੰਨਾ?
ਦੁੱਧ ਇਹਦੇ ਕੋਲ ਵੀ 12 ਕਿਲੋ ਤਿਆਰ ਆ।
ਇਹ ਵੀ ਤੋਰੋ।
ਚਾਰ ਦੰਦ ਆ ਜੀ।
ਚਾਰ ਦੰਦ, 12 ਕਿਲੋ ਤਿਆਰ ਆ।
ਹਾਂਜੀ।
ਪਹਿਲਾ ਸੂਆ।
ਪਹਿਲਾ ਸੂਆ।
ਇਹ ਖੜਾਏ ਮਾੜਾ ਜਿਹਾ, ਐ ਨਾੜਾਂ ਨੂੜਾਂ ਚ ਦਿਖਾ ਦੇ ਸ਼ੰਭੂ। ਆ ਜਾਓ ਜੀ, ਆ ਜਾਓ।
10 ਦਿਨਾਂ ਦੀ ਸੂਈ ਹੈ।
ਬੱਚਾ ਮਗਰ?
ਵੱਛਾ ਜੀ, ਵੱਛਾ।
ਲਿਆਓ, ਲਿਆਓ। ਇਹਦੀ ਬਾਈ ਜੀ ਫਿਰ ਕੀਮਤ?
ਇਹਦੀ ਮੈਂ ਕਹਿੰਦਾ 45 ਕਰ ਦਈਏ।
ਇੱਕੋ ਹੀ ਗੱਲ ਬਸ।
ਹਾਂਜੀ।
ਬੋਲੋ।
ਬਹੁਤ ਠੰਡੀ ਠੁੰਡੀ ਵੱਛੀ ਹੈ।
ਇਹਦੀ ਕੀਮਤ ਫਿਰ?
42 ਕਰ ਦੋ ਇਹਦਾ ਵੀ।
40।
ਜਾਣ ਦੋ, 40,
ਜਾਣ ਦੋ। ਤੇ ਆਹ ਜੀ?
ਇਹ ਗੱਭਣ ਆ ਜੀ, ਗੱਭਣ ਤੋਕੜ।
ਤੋਕੜ ਗੱਭਣ।
ਹਾਂਜੀ।
ਦੁੱਧ ਬਾਈ ਜੀ ਕਿੰਨਾ?
ਦੁੱਧ ਇਹਦੇ ਕੋਲ 8 ਕਿਲੋ ਆ।
8 ਕਿਲੋ।
7 ਮਹੀਨਿਆਂ ਦੀ ਗੱਭਣ ਆ।
7 ਮਹੀਨੇ ਗੱਭਣ ਤੇ 8 ਕਿਲੋ ਦੁੱਧ।
8 ਕਿਲੋ ਦੁੱਧ ਆ ਜੀ।
ਇਹ ਵੀ ਤੋਰੋ। ਚੁਆਈ ਜੋ ਬਿਲਕੁਲ ਠੀਕ ਹੈ ਜੀ?
ਚੁਆਈ ਬਿਲਕੁਲ ਓਕੇ ਆ।
ਲਿਆਓ ਜੀ, ਲਿਆਓ। ਇਹਦੀ ਬਾਈ ਜੀ ਫਿਰ ਕੀਮਤ ਕੀ ਆ?
ਕੀਮਤ ਦੀ 35 ਪਾ ਦਈਏ।
30,000 ਦੀ।
ਜਾਣ ਦੋ, 30 ਦੇ 30।
ਚਲੋ, ਜਾਣ ਦੋ 30,000 ਦੀ।
ਜਾਣ ਦੋ, ਕੋਈ ਨਹੀਂ।
ਇਹ ਵੀ ਗੱਭਣ ਹੀ ਆ?
ਇਹ ਵੀ ਗੱਭਣ ਆ ਜੀ।
ਇਹ ਕਿੰਨੇ ਟਾਈਮ ਦੀ ਗੱਭਣ ਆ?
ਇਹ 15 ਕੁ ਦਿਨ ਲੈਂਦੀ ਜੇ।
15 ਦਿਨ।
ਹਾਂਜੀ।
ਇਹ ਵੀ ਖੋਲੋ। ਲਓ ਜੀ, 15 ਦਿਨ ਲੈਂਦੀ ਆ। ਦੁੱਧ ਬਾਈ ਜੀ ਕਿੰਨਾ ਕਰ ਜੂਗੀ ਇਹ?
ਦੁੱਧ 20 ਲੀਟਰਾਂ ਦੀ ਗਰੰਟੀ ਓਦਾਂ ਦੇ ਦੀ।
ਹਾਂਜੀ।
ਤੇ ਅੱਗੋਂ ਜੋ ਵੇਖੋ ਮਾਲਕ ਕੀ ਕਰਦਾ ਵਾ।
ਅੱਗੇ ਗਾਂ ਹਨਾ?
ਹਾਂਜੀ, 15 ਦਿਨ ਲੈਂਦੀ ਏ। ਵੱਡੀ ਗਾਂ ਵਾ।
ਬਸ ਲਿਆਓ, ਲਿਆਓ। ਫੋਟੋ ਖਿੱਚ ਲੈ।
ਆ ਜਾ।
ਇਹਦੀ ਫਿਰ ਕੀਮਤ?
ਵੇਚਣ ਨੂੰ ਭਾਵੇਂ ਤਿਆਰ ਕਰਕੇ 55,000 ਦੀ ਵੇਚ ਲਈਏ।
ਹੁਣ?
ਹੁਣ 48 ਪਾ ਦਈਏ।
ਚਲੋ 45।
ਚਲੋ 45 ਤੇ 45 ਸਹੀ, ਜਾਣ ਦੋ।
ਜਾਣ ਦੋ। ਆ
ਅੱਜ ਪਹਿਲੀ ਵੀਡੀਓ ਤੇਰੀ ਮੰਨ ਲੈਣੀ ਅੱਜ।
ਆ ਨਿਬੇੜੋ ਕੰਮ ਕਿ ਨਹੀਂ, ਗਾਂਹ ਹੋਰ ਆਣ। ਇਹ ਵੀ ਗੱਭਣੀ ਆ?
ਨਹੀਂ।
ਹਾਂਜੀ।
ਇਹ ਸੂਈ ਹੈ।
ਦੁੱਧ ਕਿੰਨਾ?
ਦੁੱਧ ਇਹਦੇ ਕੋਲ ਵੀ 8-9 ਕਿਲੋ ਆ ਜੀ।
8-9 ਕਿਲੋ ਦੁੱਧ, ਇਹ ਵੀ ਤੋਰੋ।
ਜਰਸੀ ਚ ਆਉਂਦੀ ਹੈ ਗਾਈ ਇਹ।
ਠੀਕ ਆ, ਆ ਜਾਓ, ਆ ਜਾਓ। ਸ਼ੰਭੂ, ਐ ਥਣ ਚੰਗੇ ਤੇ ਦਿਖਾ ਦੇ। ਇਹਦੀ ਬਾਜੀ ਫਿਰ ਕੀਮਤ?
33,000 ਪਾ ਦਈਏ।
ਹੈਂ?
33,000।
ਇਹ ਵੀ 30 ਦੀ।
ਜਾਣ ਦੋ 30 ਦੀ, ਅੱਜ ਤੇਰੀ ਸੰਦੀਪ ਮੰਨ ਲੈਣੀ ਅੱਜ।
ਚਲੋ, ਤੇ ਆਹ ਛੇ ਰੰਗੀ?
ਇਹ ਤੇ ਵੱਛੀ ਬੜੇ ਕੰਮ ਦੀ ਹੈ।
ਇਹ ਗੱਭਣ?
ਇਹ ਗੱਭਣ ਵੱਛੀ ਏ। ਇਹ ਤੇ ਸੂ ਪਈ ਨਾ ਜਿੱਦਣ, ਇਹ ਸਮਝੋ ਮੱਝ ਹੀ ਸੂ ਪਈ ਜੀ।
ਹਾਂ, ਅੱਛਾ।
ਹਾਂਜੀ।
ਇਹ ਦੁੱਧ ਗਾੜ੍ਹਾ ਹੋਊ ਫਿਰ ਇਹਦਾ?
ਮੈਂ ਕਿਹਾ ਦੁੱਧ ਵੇਖੋ, ਥਣ ਵੇਖੋ, ਕਿਤੇ ਮਹੀਆਂ ਵਰਗੇ ਥਣ ਲੱਗੇ ਆ ਵੱਛੀ।
ਅੱਛਾ ਜੀ।
ਹਾਂਜੀ।
ਕਿੰਨਾ ਟਾਈਮ ਲਊਗੀ ਜੀ ਇਹ?
ਟਾਈਮ ਇਹ ਵੀ ਹਫਤਾ ਲੈ ਜਾਣਾ ਇਹਨੇ।
ਹਫਤਾ ਲੈ, ਆ ਜਾਓ।
ਹਫਤਾ ਲੈ ਜਾਊਗੀ।
ਇਹਦੀ ਫਿਰ ਕੀਮਤ?
ਥਣ ਵੇਖੋ ਲੱਗਾ ਇਹਨੂੰ।
ਅੱਛਾ, ਮੈਨੂੰ ਨੇੜੇ ਕੇ ਥਣ ਵਿਖਾ ਦੇ। ਪਹਿਲਾ ਸੂਆ ਨਾ?
ਪਹਿਲਾ ਸੂਆ ਜੀ।
ਬਾਈ ਜੀ, ਫਿਰ ਇਹਦੀ ਕੀਮਤ?
ਕੀਮਤ 40 ਪਾ ਦਈਏ ਇਹਦੀ।
35,000 ਦੀ।
ਠੰਡੀ ਵੱਛੀ ਵੇਖੋ।
ਲੈ ਸ਼ੰਭੂ, ਫੋਟੋ, ਫੋਟੋ।
ਲੈ ਜਾਓ, ਪਾਈ ਲਓ।
ਵਿਖਾਓ, ਵੇਖੋ ਮਾੜਾ ਇੱਧਰ ਵੇਖੋ।
ਜੋ ਮਰਜ਼ੀ ਕਰੋ ਇਹਨੂੰ।
35,000 ਦੇ, ਜਾਣ ਦੋ।
ਜਾਣ ਦੋ 35,000 ਹੀ।
ਜਾਣ ਦੋ। ਬਸ ਆਹੀ ਆ?
ਬਸ ਇਹੋ ਹੀ ਮਾਲ ਆ ਜੀ।
ਦੋ, ਚਾਰ, ਛੇ, ਛੇ ਵਹਿੜਾਂ।
ਛੇ।
ਬਾਕੀ ਮੇਰੇ ਵੀਰ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ। ਤਾਂ ਬਹੁਤ ਸੋਹਣਾ ਰੇਟ ਕੀਤਾ ਬਾਈ ਨੇ, ਬਸ ਐਂਡ ਹੀ ਆ ਹੁੰਦਾ। ਚਲੋ, ਨੰਬਰ ਬੋਲੋ ਫਿਰ ਆਪਣਾ।
94171 53399।
ਪਿੰਡ ਤੁਹਾਡਾ?
ਪਿੰਡ ਮਾੜੀ ਬੁੱਚਿਆਂ।
ਸਤਿ ਸ਼੍ਰੀ ਅਕਾਲ।
ਲੱਗ।